ਤਾਂ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਚੰਦ ਨੂੰ ਜਿਹੜਾ ਗ੍ਰਹਿਣ ਹੈ ਉਹ ਲੱਗ ਚੁੱਕਿਆ ਹੈ। 9 ਵਜੇ ਦਾ ਜਿਹੜਾ ਗ੍ਰਹਿਣ ਹੈ ਸ਼ੁਰੂ ਹੋਇਆ, ਰਾਤ ਨੂੰ ਤਕਰੀਬਨ 11 ਵਜੇ ਤੱਕ ਇਹ ਜਿਹੜਾ ਗ੍ਰਹਿਣ ਹੈ ਚੱਲੇਗਾ। ਤਾਂ ਇਹ ਜਿਹੜਾ ਸਾਲ ਦਾ ਆਖਰੀ ਗ੍ਰਹਿਣ ਹੈ ਜਿਹੜਾ ਮੰਨਿਆ ਗਿਆ ਕਿ ਚੰਦ ਨੂੰ ਜਿਹੜਾ ਗ੍ਰਹਿਣ ਹੈ, ਚੰਦ ਰਾਤ ਨੂੰ ਜਿਹੜਾ 1 ਵਜੇ ਪੂਰਾ ਆਪਣਾ ਲਾਲ ਰੰਗ ਫੜ ਲਏਗਾ। ਤਾਂ ਤੁਸੀਂ ਦੇਖ ਰਹੇ ਹੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਇਹ ਜਿਹੜਾ ਚੰਦਰਮਾ ਦਿਖਾਈ ਦੇ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਚੰਦ ਦੇ ਆਲੇ ਦੁਆਲੇ ਜਿਹੜੀ ਸ਼ੈਡੋ ਹੈ ਉਹ ਲਾਲ ਰੰਗ ਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਮੌਸਮ ਵੀ ਇੰਨਾ ਕੋਈ ਜ਼ਿਆਦਾ ਸਾਫ਼ ਨਹੀਂ ਹੈ, ਜਿਸ ਦੇ ਕਾਰਨ ਪੂਰਾ ਕਲੀਅਰ ਨਜ਼ਰ ਨਹੀਂ ਆਉਂਦਾ, ਕਿਉਂਕਿ ਹਲਕੀ ਬੱਦਲਬਾਰੀ ਵੀ ਜਿਹੜੀ ਹੋਈ ਹੋਈ ਹੈ। ਅੱਜ ਸ਼ਾਮ ਨੂੰ ਹੀ ਜਿਹੜਾ ਮੀਂਹ ਹੈ ਉਹ ਬੰਦ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਵਾਕਿਆ ਹੀ ਚੰਦਰਮਾ ਦੇ ਆਸ-ਪਾਸ ਜਿਹੜੀਆਂ ਲਾਲ ਲਾਈਨਾਂ ਉਹ ਦਿਖਾਈ ਦੇ ਰਹੀਆਂ ਨੇ। ਤਾਂ ਬਿਲਕੁਲ ਛੋਟਾ ਹੁੰਦਾ ਜਾ ਰਿਹਾ, ਜਮੀ ਇਹ ਜਿਹੜਾ ਢੱਕ ਜਾਵੇਗਾ ਇੱਕ ਵਾਰੀ। ਤਾਂ ਦੇਖ ਰਹੇ ਹੋ ਤੁਸੀਂ ਹੌਲੀ ਹੌਲੀ ਬਿਲਕੁਲ ਚੰਦ ਦਾ ਦੂਰੋਂ ਇੱਕ ਛੋਟਾ ਜਿਹਾ ਪੀਸ ਹੈ ਜਿਹੜਾ ਦਿਖਾਈ ਦੇ ਰਿਹਾ। ਹਾਲਾਂਕਿ ਥੋੜ੍ਹਾ ਸਮਾਂ ਪਹਿਲਾਂ ਵੱਡਾ ਇੱਕ ਚੰਦ ਟਾਈਪ ਸੀ, ਪਰ ਹੁਣ ਹੈ ਜਿਹੜਾ ਇਹ ਘਟਦਾ ਹੋਇਆ ਨਜ਼ਰ ਆ ਰਿਹਾ। ਇੱਕ ਟਾਈਮ ਹੈ ਜਿਹੜਾ ਇਹ ਚੰਦ ਜਿਹੜਾ ਢਕਿਆ ਜਾਵੇਗਾ। ਤਾਂ ਬਹੁਤ ਸਾਰੇ ਜਿਹੜੇ ਜੋਤਸ਼ੀ ਨੇ ਇਸ ਨੂੰ ਇਹ ਵੀ ਦੱਸ ਰਹੇ ਨੇ ਕਿ ਇਹ ਜਿਹੜਾ ਰਾਸ਼ੀ ਫਲ ਦੇ ਲਈ ਲਾਭਦਾਇਕ ਹੈ। ਬਹੁਤ ਸਾਰੇ ਲੋਕ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਹਨੂੰ ਜਿਹੜਾ ਦੇਖ ਰਹੇ ਨੇ। ਤਾਂ ਬਹੁਤ ਸਾਰੇ ਲੋਕ ਪ੍ਰਕਿਰਤੀ ਜਿਹੜੀ ਕੁਦਰਤ ਹੈ ਉਸ ਦੀ ਕਿਰਿਆ ਵੀ ਇਸ ਨੂੰ ਮੰਨ ਰਹੇ ਨੇ। ਤਾਂ ਬਹੁਤ ਸਾਰੇ ਲੋਕ ਜਿਹੜੇ ਹਿੰਦੂ ਧਰਮ ਦੇ ਵਿੱਚ ਨੇ ਉਹ ਇਸ ਨੂੰ ਇੱਕ ਗ੍ਰਹਿਣ ਜਾਂ ਫਿਰ ਆਪਣੇ ਰਾਸ਼ੀ ਫਲਾਂ ਦੇ ਨਾਲ ਜੋੜ ਕੇ ਜਿਹੜੇ ਪੰਡਤ ਹੈ ਉਹਨਾਂ ਦੇ ਵੱਲੋਂ ਇਸ ਦੀ ਅਲੱਗ-ਅਲੱਗ ਤਰ੍ਹਾਂ ਨਾਲ ਵਿਆਖਿਆ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਬਿਲਕੁਲ ਹੀ ਉਹ ਜਿਹੜਾ ਹੁਣ ਛਿਪਣ ਹੈ ਉਹ ਹੁੰਦਾ ਹੋਇਆ ਦਿਖਾਈ ਦੇ ਰਿਹਾ। ਲਗਾਤਾਰ ਇਹ ਤੁਹਾਨੂੰ Punjab ਦੀਆਂ ਤਸਵੀਰਾਂ ਅਸੀਂ ਚੰਡੀਗੜ੍ਹ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਚੰਦਰਮਾ ਨੂੰ ਜਿਹੜਾ ਚੰਦਰ ਗ੍ਰਹਿਣ ਹੈ ਉਹ ਲੱਗਿਆ। ਤਾਂ ਬਿਲਕੁਲ ਚੰਦ ਹੈ ਜਿਹੜਾ ਹੁਣ ਛਿਪਦਾ ਹੋਇਆ ਦਿਖਾਈ ਦੇ ਰਿਹਾ। ਬਿਲਕੁਲ ਇੱਕ ਛੋਟਾ ਜਿਹਾ ਸਪੋਟ, ਛੋਟੀ ਜਿਹੀ ਲਾਈਟ ਹੀ ਰਹਿ ਗਈ ਹੈ। ਹੁਣ ਤਾਂ ਦੇਖਣ ਨੂੰ ਪੂਰਾ ਚੰਦ ਵੀ ਨਹੀਂ ਲੱਗ ਰਿਹਾ। ਦੇਖ ਸਕਦੇ ਹੋ ਤੁਸੀਂ ਬਿਲਕੁਲ ਹੀ ਜਿਹੜਾ ਉਹ ਢੱਕਦਾ ਹੋਇਆ ਨਜ਼ਰ ਦਿਖਾਈ ਦੇ ਰਿਹਾ। ਤਾਂ ਜਿਹੜਾ ਇਸ ਦਾ ਰੰਗ ਹੈ ਉਹ ਦੱਸਿਆ ਜਾ ਰਿਹਾ ਕਿ 1 ਵਜੇ ਬਿਲਕੁਲ ਜਿਹੜੀ ਲਾਲੀ ਹੈ ਉਹ ਲਾਲ ਰੰਗ ਇਹ ਫੜੇਗਾ। ਤਾਂ ਬਹੁਤ ਸਾਰੇ ਦੇਸ਼ ਦੇ ਵਿੱਚ ਲੋਕਾਂ ਦੇ ਵੱਲੋਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਇਸ ਦੇ ਬਾਰੇ ਜਿਹੜਾ ਬੋਲਿਆ ਜਾ ਰਿਹਾ। ਤਾਂ ਉੱਥੇ ਹੀ ਜੋਤਸ਼ੀ ਲੋਕ ਨੇ ਜਿਹੜੇ ਇਸ ਨੂੰ ਰਾਸ਼ੀ ਫਲਾਂ ਦੇ ਨਾਲ ਜੋੜ ਰਹੇ ਨੇ। ਪਰ ਬਹੁਤ ਸਾਰੀਆਂ ਦੇਸ਼ ਦੇ ਵਿੱਚ ਕਮਿਊਨਿਟੀਆਂ ਨੇ ਜਿਹੜੀਆਂ ਅਲੱਗ-ਅਲੱਗ ਸੋਚ ਰੱਖਦੀਆਂ ਨੇ ਇਸ ਗ੍ਰਹਿਣ ਦੇ ਬਾਰੇ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਨੂੰ ਇਹ ਵੀ ਦੱਸਦੇ ਨੇ ਕਿ ਪ੍ਰਕਿਰਤੀ ਦੀ ਜਿਹੜੀ ਕੁਦਰਤ ਹੈ ਉਸ ਦੀ ਇਹ ਇੱਕ ਆਪਣਾ ਰੰਗ ਹੈ ਕੁਦਰਤ ਦਾ, ਕਿਉਂਕਿ ਕੁਦਰਤ ਵੀ ਬਹੁਤ ਸਾਰੇ ਰੰਗ ਹੈ ਜਿਹੜੇ ਬਦਲਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਚੰਦ ਹੈ ਜਿਹੜਾ ਬਿਲਕੁਲ ਹੀ ਛਿਪਣਾ ਸ਼ੁਰੂ ਹੋ ਗਿਆ, ਬਿਲਕੁਲ ਹੀ ਛੋਟਾ ਜਿਹਾ ਸਪੋਟ ਰਹਿ ਗਿਆ। ਤਾਂ ਬਿਲਕੁਲ ਦਿਖਣਾ ਹੀ ਜਿਹੜਾ ਉਹ ਬੰਦ ਹੋ ਗਿਆ। ਹੁਣ ਥੋੜ੍ਹੇ ਸਮੇਂ ਬਾਅਦ ਫਿਰ ਜਦੋਂ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ ਉਹ ਫਿਰ ਦਿਖਾਈ ਦੇਵੇਗਾ। ਤਾਂ ਲਾਲ ਰੰਗ ਦਾ ਦੱਸਿਆ ਜਾ ਰਿਹਾ ਕਿ 1 ਵਜੇ ਪੂਰਾ ਲਾਲ ਰੰਗ ਦਾ ਦਿਖਾਈ ਦੇਵੇਗਾ ਇਹ ਚੰਦ।